ਮੇਰੇ ਬਹੁਤ ਹੀ ਸਤਿਕਾਰਯੋਗ ਸਰਦਾਰ ਭਗਵੰਤ ਮਾਨ ਜੀ, ਕੀ ਗੱਲ ਹੋ ਗਈ ਆ? ਪੰਜਾਬ ਦੇ ਲੋਕਾਂ ਦਾ ਜਿਹੜਾ ਪੈਸਾ ਤੂੰ ਜਾ ਕੇ ਦਿੱਲੀ ਦੇ ਵਿੱਚ ਪ੍ਰਚਾਰ ਕਰਦਾ ਫਿਰਦਾ, ਕਦੇ ਕਿਸੇ ਐਮਐਲਏ ਦੀ ਬਾਂਹ ਫੜ ਲੈਣਾ ਉੱਥੋਂ ਦੀ, ਕਦੇ ਕਿਸੇ ਐਮਐਲਏ ਦੀ। ਉਹਨਾਂ ਗੱਡੀਆਂ ਦੇ ਵਿੱਚ ਤੇਲ ਤੈਨੂੰ ਕੇਜਰੀਵਾਲ ਨੇ ਨਹੀਂ ਪਵਾ ਕੇ ਦਿੱਤਾ, ਇਹਨਾਂ ਪੰਜਾਬ ਦੇ ਲੋਕਾਂ ਨੇ ਪਵਾ ਕੇ ਦਿੱਤਾ। ਤੈਨੂੰ ਹਰ ਕੋਈ ਕਮੇਡੀਅਨ ਕਹਿੰਦਾ ਸੀ, ਵਿਧਾਨ ਸਭਾ ਦੇ ਵਿੱਚ ਤੇਰਾ ਮਜ਼ਾਕ ਉਡਾਉਂਦੇ ਸੀ, ਪਰ ਇਹਨਾਂ ਲੋਕਾਂ ਨੇ ਤੇਰੇ ਸਿਰ ਤਗਮਾ ਰੱਖਤਾ। ਤੇ ਜਿਨ੍ਹਾਂ ਲੋਕਾਂ ਦਾ ਤੇਰੇ ਸਿਰ ਤਗਮਾ ਰੱਖਿਆ, ਜਿਨ੍ਹਾਂ ਲੋਕਾਂ ਨੇ, ਅੱਜ ਉਹਨਾਂ ਲੋਕਾਂ ਵੱਲ ਤੂੰ ਪਿੱਠ ਕਰਕੇ ਬੈਠਾ, ਉਹਨਾਂ ਵੱਲ ਅੱਖਾਂ 'ਚ ਅੱਖਾਂ ਨਹੀਂ ਪਾਉਂਦਾ। ਭਾਵੇਂ ਵਿਧਾਨ ਸਭਾ ਦੇ ਵਿੱਚ ਹੋਰਾਂ ਨੂੰ ਤਾਂ ਕਹਿ ਦੇਣ ਅੱਖਾਂ 'ਚ ਅੱਖਾਂ ਪਾਓ, ਪਰ ਪੰਜਾਬ ਦੇ ਲੋਕਾਂ ਦੇ ਨਾਲ ਅੱਖਾਂ 'ਚ ਅੱਖਾਂ ਨਹੀਂ ਪਾਉਂਦਾ। ਮੈਂ ਤੁਹਾਨੂੰ ਇੱਕ ਗੱਲ ਪੁੱਛਣਾ ਚਾਹੁੰਦਾ ਤੇ ਮੈਂ ਕੇਜਰੀਵਾਲ ਜੀ ਤੁਹਾਨੂੰ ਵੀ ਕਹਿਣਾ, ਬਥੇਰੇ ਆ ਪ੍ਰਕਾਸ਼ ਸਿੰਘ ਬਾਦਲ ਦਾ ਬੀਜੇਪੀ ਨਾਲ ਗੱਠਜੋੜ ਹੁੰਦਾ ਸੀ, ਆ ਜਿਹੜੇ ਇੱਥੋਂ ਕੈਪਟਨ ਅਮਰਿੰਦਰ ਸਿੰਘ, ਚਰਨਜੀਤ ਸਿੰਘ ਚੰਨੀ, ਇਹਨਾਂ ਦਾ ਵੀ ਉਹ ਹੁੰਦਾ ਸੀ, ਪਰ ਇੰਨੀ ਕਦੇ ਬਰਬਾਦੀ ਨਹੀਂ ਠਾਈ, ਕਦੇ ਸਿਕਿਉਰਿਟੀ ਲੈ ਲਈ ਤੇ ਕਦੇ ਆਹ ਕਰ ਲਿਆ ਤੇ ਕਦੇ ਉਹ ਕਰ ਲਿਆ। ਪਰ ਇਹ ਭਗਵੰਤ ਮਾਨ ਨੇ ਤੇ ਇੱਕ ਨਾਲ ਤੂੰ ਰਲ ਗਿਆ, ਦੂਜੀਆਂ ਪਾਰਟੀਆਂ ਨੂੰ ਸਿਖਾਤਾ ਵੀ ਮੀਡੀਆ ਕਿਵੇਂ ਬੰਦ ਕਰਨੀ ਆ, ਪੰਜਾਬ 'ਚ ਬੋਲਣ ਵਾਲੇ ਬੰਦਿਆਂ ਨੂੰ ਕਿਵੇਂ ਬੰਦ ਕਰਨਾ, ਕਿਵੇਂ ਚੱਕਣਾ, ਕਿਵੇਂ ਲੁੱਟਾਂ ਕਰਨੀਆਂ, ਇਹਨਾਂ ਨੇ ਆਪ ਸਿਖਾਤਾ ਉਹਨਾਂ ਨੂੰ, ਯਾਦ ਰੱਖੋ। ਤੇ ਭਗਵੰਤ ਮਾਨ ਜੀ, ਤੁਸੀਂ ਇੱਕ ਗੱਲ ਦੱਸੋ ਕਿ ਆਹ 117 ਹਲਕੇ ਆ ਤੁਹਾਡੇ ਪੰਜਾਬ ਦੇ, ਤੇ ਤੁਸੀਂ ਜਾ ਕੇ ਉਹਨਾਂ ਹਲਕਿਆਂ ਦੇ ਵਿੱਚ ਤਰਲੇ ਪਾਉਂਦੇ ਫਿਰਦੇ ਆ ਕਿ ਆਹ ਬੰਦੇ ਨੂੰ ਵੋਟ ਪਾ ਦਿਓ ਜੀ, ਇਹਨੂੰ ਪਾ ਦਿਓ। ਤੂੰ ਯਾਰ ਪੰਜਾਬ ਦੇ ਹਲਕਿਆਂ ਦੇ ਵਿੱਚ ਆ ਕੇ ਗੇੜੇ ਮਾਰ, ਲੋਕ ਤੈਨੂੰ ਪਹਿਲੀ ਗੱਲ ਤਾਂ ਵੜਨ ਦੇ ਦੇਣ, ਬਹੁਤ ਵੱਡੀ ਗੱਲ ਆ, ਪਰ ਮਿੰਨਤ ਤਰਲਾ ਕਰਕੇ ਕਿਸੇ ਨਾ ਕਿਸੇ ਹਲਕੇ 'ਚ, ਕਿਸੇ ਨਾ ਕਿਸੇ ਪਿੰਡ ਦੇ ਵਿੱਚ ਵੜ, ਮਿੰਨਤ ਤਰਲਾ ਕਰਕੇ, ਮਿੰਨਤ ਤਰਲਾ ਕਰਕੇ ਹੋਕਾ ਅਨਾਊਂਸਮੈਂਟ ਦਵਾ ਕੇ ਰਿਕਾਰਡ ਕਰ ਲਾ ਕਿ ਮੈਥੋਂ ਗਲਤੀਆਂ ਹੋਈਆਂ, ਮੈਂ ਭੁੱਲਾਂ ਬਖਸ਼ਾਉਣ ਆਇਆ ਤੁਹਾਡੇ ਪਿੰਡ ਦੇ ਵਿੱਚ। ਜੇਕਰ ਚਿੱਟਾ ਚੱਲਦਾ ਤੇ ਮੈਨੂੰ ਦੱਸੋ, ਪਤਾ ਤਾਂ ਤੈਨੂੰ ਸਾਰਾ ਕੁਝ ਹੀ ਹੋਊਗਾ ਵੈਸੇ। ਪਿੰਡਾਂ ਦੇ ਵਿੱਚ ਗੇੜੇ ਮਾਰ, ਪਿੰਡਾਂ ਦੇ ਵਿੱਚ ਸਮੱਸਿਆ ਸੁਣ, ਉੱਥੋਂ ਫਿਰ ਵੋਟਾਂ ਲੈ ਲਈਂ 2027 ਦੀਆਂ, ਤੈਨੂੰ ਲੋਕਾਂ ਨੇ ਨਹੀਂ ਪਾਉਣੀਆਂ। ਅਸਲ ਦੇ ਵਿੱਚ ਲੋਕਾਂ ਦੀ ਗਲਤੀ ਕੀ ਸੀ ਕਿ ਲੋਕਾਂ ਨੇ ਸਟੇਟਾਂ ਚਲਾਉਣ ਵਾਲੇ ਮੁੱਖ ਮੰਤਰੀ ਨਹੀਂ ਬਣਾਏ, ਸਟੇਜਾਂ ਚਲਾਉਣ ਵਾਲਾ ਮੁੱਖ ਮੰਤਰੀ ਬਣਾਤਾ। ਤੇ ਅੱਜ ਭਗਵੰਤ ਮਾਨ ਸਟੇਜੀ ਦਾ, ਜਿਹੜਾ ਕਹਿ ਲਓ ਭਗਵੰਤ ਮਾਨ ਸਟੇਜੀ ਦਾ ਖੂਬ ਕੇਜਰੀਵਾਲ ਫਾਇਦਾ ਚੱਕ ਰਿਹਾ ਤੇ ਅੱਜ ਸਟੇਜਾਂ ਅਟੈਂਡ ਕਰਾ ਰਿਹਾ ਤੁਹਾਡੇ ਕੋਲੋਂ, ਸਟੇਟਾਂ ਉਹ ਆਪ ਅਟੈਂਡ ਕਰ ਰਿਹਾ। ਸਟੇਜਾਂ ਵਾਸਤੇ ਇੱਕ ਗਾਣਾ ਜਿਹਾ ਨਹੀਂ ਆਇਆ ਸੀ, ਘੁੰਮਣ ਘੁਮਾਉਣ ਨੂੰ ਤਾਂ ਥਾਰ ਰੱਖੀ ਏ, ਬੁਲਟ ਤਾਂ ਰੱਖਿਆ ਪਟਾਕੇ ਪਾਉਣ ਨੂੰ। ਮੈਨੂੰ ਤਾਂ ਅੱਜ ਉਹ ਗਾਣਾ ਜਾਪਦਾ ਆ ਕਿ ਸਟੇਟਾਂ ਸਟੂਟਾਂ ਚਲਾਉਣ ਨੂੰ ਤਾਂ ਕੇਜਰੀਵਾਲ ਰੱਖਿਆ, ਭਗਵੰਤ ਮਾਨ ਤਾਂ ਰੱਖਿਆ ਸਟੇਜਾਂ ਚਲਾਉਣ ਨੂੰ, ਸਟੇਜਾਂ ਚਲਾਉਣ ਨੂੰ। ਕਦੇ ਦਿੱਲੀ ਦੀ ਸਟੇਜ ਚਲਾਉਂਦਾ, ਕਦੇ ਹਰਿਆਣੇ ਦੀ, ਜਿੱਥੇ ਵੋਟਾਂ ਹੁੰਦੀਆਂ ਸਾਡੇ ਮੁੱਖ ਮੰਤਰੀ ਨੂੰ ਲੈ ਜਾਂਦਾ ਤੇ ਉਹ ਸਟੇਜਾਂ ਚਲਾਉਂਦਾ। ਇੱਕ ਗਾਣਾ ਰਿਕਾਰਡ ਕਰਾ ਲਓ, ਉਸ ਗਾਣਾ ਭਲਾ ਹਿੰਦੀ ਚ ਕਰਾ ਲਓ ਜੇ, ਭਾਵੇਂ ਪੰਜਾਬੀ ਚ, ਕਿ ਰਾਜਨੀਤੀ ਕਰਨ ਨੂੰ ਤਾਂ ਕੇਜਰੀਵਾਲ ਰੱਖਿਆ, ਭਗਵੰਤ ਮਾਨ ਤਾਂ ਰੱਖਿਆ ਸਟੇਜ ਚਲਾਉਣ ਨੂੰ, ਸਟੇਜ ਚਲਾਉਣ ਨੂੰ। ਦੂਜੀਆਂ ਸਟੇਟਾਂ ਦੇ ਗੋਲੀ ਮਾਰੋ, ਪੰਜਾਬ ਦੇ ਵਿੱਚ ਤਾਂ ਇਹ ਗਾਣਾ ਚਲਾਓ ਯਾਰ, ਭਗਵੰਤ ਮਾਨ ਤਾਂ ਰੱਖਿਆ ਸਟੇਜਾਂ ਚਲਾਉਣ ਨੂੰ, ਰਾਜਨੀਤੀ ਕਰਨ ਨੂੰ ਤਾਂ ਕੇਜਰੀਵਾਲ ਰੱਖਿਆ। ਤੇ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਉਹ ਸਟੇਜਾਂ ਚਲਵਾ ਰਿਹਾ ਤੁਹਾਡੇ ਕੋਲੋਂ, ਸਟੇਟ ਪੰਜਾਬ ਦੀ ਵੀ ਉਹ ਆਪ ਹੀ ਚਲਾ ਰਿਹਾ, ਜਿਹੜੇ ਉਹਦੇ ਖਾਸ ਬੰਦੇ ਉਹ ਤੇਰੇ ਸਲਾਹਕਾਰ ਬਣੇ ਫਿਰਦੇ ਆ। ਯਾਦ ਕਰੋ, ਜਿਹੜਾ ਇੱਕ ਤੁਹਾਡਾ ਸੁਖਬੀਰ ਕੋਈ OSD ਸੀਗਾ, ਉਹ ਤੁਹਾਡੇ ਐਮਪੀ ਵੇਲੇ ਵੀ ਨਾਲ ਹੁੰਦਾ ਸੀ। ਮੇਰੀ ਇੱਕ ਦੋ ਵਾਰ ਗੱਲ ਹੋਈ ਸੀ ਜਦੋਂ ਐਮਪੀ ਸੀ ਤੁਸੀਂ। ਤਾਂ ਅੱਜ ਉਹ ਵਿਅਕਤੀ ਵੀ ਤੁਹਾਡਾ ਜਿਹੜਾ ਖਾਸਮ ਖਾਸ ਤੁਹਾਡੇ ਤੋਂ ਪਾਸੇ ਸਿੱਟ ਕੇ ਆਪਦੇ ਬੰਦੇ ਰੱਖ ਲਏ ਹੋਣ। ਤਾਂ ਮੈਂ ਤੁਹਾਨੂੰ ਇੱਕ ਗੱਲ ਕਰਦਾ ਕਿ ਪੰਜਾਬ ਦੇ ਲੋਕ ਤਾਂ ਤੈਨੂੰ ਬਹੁਤ ਦੂਰ ਪਏ ਆ। ਹਾਂ, ਹਰ ਕੋਈ ਵਿਅਕਤੀ ਕਿਸੇ ਨਾ ਕਿਸੇ ਦੇ ਅਧੀਨ ਹੁੰਦਾ, ਪਰ ਇੰਨਾ ਅਧੀਨ ਨਹੀਂ ਮਾਨ ਸਾਹਿਬ ਜਿੰਨਾ ਤੁਸੀਂ ਕੇਜਰੀਵਾਲ ਦੇ ਹੋਏ ਖੜੇ ਆ। ਇੰਨਾ ਕਿਰਪਾ ਕਰਕੇ ਬੇਨਤੀ ਆ, ਇੰਨੀ ਤਾਂ ਧਰਤੀ ਨਹੀਂ ਥੱਲੇ ਡਿੱਗੀ ਜਿੰਨਾ ਤੁਸੀਂ ਡਿੱਗੀ ਜਾਂਦੇ ਆ ਪੰਜਾਬ ਦੇ ਲੋਕਾਂ ਦੀਆਂ ਨਜ਼ਰਾਂ ਚੋਂ। ਕਿਰਪਾ ਕਰਕੇ ਸਟੇਜਾਂ ਨਾ ਚਲਾਓ, ਪੰਜਾਬ ਸਟੇਟ ਚਲਾਓ ਆ ਕੇ। ਤੁਹਾਨੂੰ ਲੋਕਾਂ ਨੇ ਸਟੇਟ ਦਿੱਤੀ ਆ, ਸਟੇਜਾਂ ਤੋਂ ਖਹਿੜਾ ਛਡਾਇਆ ਤੁਹਾਡਾ, ਤੇ ਅੱਜ ਵੀ ਤੁਸੀਂ ਚੁਟਕਲੇ ਸੁਣਾਈ ਜਾਂਦੇ ਆ। ਕੇਜਰੀਵਾਲ ਸਾਹਿਬ, ਗੱਲ ਸੁਣੋ ਮੇਰੀ, ਤੇਰੇ 'ਚ ਹਿੰਮਤ ਹੈਗੀ ਆ ਆਪ ਜਿੱਤਣ ਦੀ, ਤੂੰ ਜੁਰਤ ਰੱਖਦਾ ਜੇ ਆਪ ਜਿੱਤਣ ਦੀ, ਤੇ ਤੂੰ 2020 ਦੇ ਵਿੱਚ ਇਹ ਕਿਹਾ ਸੀ ਕਿ हमारे काम अच्छे लगते हैं तो वोट डाल दीजिए, वरना वोट मत डालो। ਤੇ ਹੁਣ ਦਿੱਲੀ ਵਾਲਿਆਂ ਦੇ ਕਿਉਂ ਤਰਲੇ ਪਾਉਂਦਾ ਫਿਰਦਾ? ਤਰਲੇ ਤੂੰ ਤਾਂ ਪਾਉਣਾ ਸੀ, ਸਾਡੇ ਮੁੱਖ ਮੰਤਰੀ ਦੇ ਵੀ ਪਵਾਉਂਦਾ ਫਿਰਦਾ। ਹਿੰਮਤ ਰੱਖ ਹੁਣ, ਆਪ ਇਲੈਕਸ਼ਨ ਲੜ ਉੱਥੇ। ਤੇ ਸਾਡੇ ਇੱਥੇ ਐਮਐਲਏ ਸੱਦ ਲਏ, ਕਦੇ ਸਰਪੰਚ ਸੱਦ ਲਏ, ਜਿਹੜੇ ਤੁਹਾਡੇ ਬੰਦੇ ਆ ਤੁਸੀਂ ਸਾਰੇ ਹੀ ਸੱਦ ਲਏ। ਅੱਛਾ, ਇੱਥੇ ਹਲਕੇ ਕੌਣ ਸਾਂਭੂਗਾ? ਸਾਡੇ ਦਾ ਪੰਜਾਬ ਦਾ ਸੱਤਿਆਨਾਸ਼ ਵੱਜਾ ਹੋਇਆ, ਜਿੱਦੇ ਦਾ ਤੇਰਾ ਝਾੜੂ ਆਇਆ ਇੱਥੇ, ਪੰਜਾਬ ਦਾ ਤਾਂ ਹੁੰਝਾ ਮਾਰਨ ਤੇ ਲੱਗਿਆ ਹੋਇਆ, ਜਵਾਨੀ ਦਾ ਹੁੰਝਾ, ਸਾਰੇ ਕਾਸੇ ਦਾ ਹੁੰਝਾ ਪੈਣ ਤੇ ਹੋਇਆ ਖੜਾ। ਤੇ ਤੂੰ ਕਿਹੜੇ ਕੰਮਾਂ ਨੂੰ ਭਰਾਵਾ ਸਾਡਾ ਮੁੱਖ ਮੰਤਰੀ ਬਖਸ਼ ਦੇ। ਜੇ ਕੋਈ ਟੂਣਾ ਟੱਪਾ ਭਰਾਵੋ ਪਤਾ ਕਰੋ ਵੀ ਕਿਤੇ ਕੇਜਰੀਵਾਲ ਕੋਈ ਕੋਲ ਕੋਲ ਕੋਈ ਟੂਣੇ ਟੱਪੇ ਵਾਲਾ ਬਾਬਾ ਨਾ ਹੋਵੇ, ਤੇ ਜੇ ਕੋਈ ਪੰਜਾਬ 'ਚ ਹੈਗਾ ਤੇ ਉਹਨੂੰ ਭਾਲ ਲਓ। ਮੈਂ ਤਾਂ ਬੇਨਤੀ ਕਰਦਾ ਸਿਮਰਜੋਤ ਜਿਹੜਾ ਮੱਕੜ ਆ, ਅਕਸਰ ਇਹ ਪੋਡਕਾਸਟ ਉਹਨਾਂ ਨਾਲ ਕਰਦਾ ਹੁੰਦਾ, ਕਿਰਪਾ ਕਰਕੇ ਯਾਰ ਤੇਰੇ ਕੋਲ ਤਾਂ ਭਰਾਵਾ ਆਉਂਦੇ ਜਾਂਦੇ ਰਹਿੰਦੇ ਆ, ਉਹਨਾਂ ਨੂੰ ਪੁੱਛ ਲੈ ਜੇ ਤੇਰੇ ਕੋਲ ਕੋਈ ਉਹਨਾਂ ਕੋਲ ਹੋਵੇ ਕੋਈ ਗਿੱਦੜ ਸਿੰਗੀ ਤੇ ਭਗਵੰਤ ਮਾਨ ਨੂੰ ਸੰਘਾ ਕੇ ਕੋਈ ਜਿਹੜਾ ਟੂਣਾ ਕੀਤਾ ਉਹਦੇ ਤੇ ਵੱਸ 'ਚ ਕਰੀ ਫਿਰਦਾ ਭਗਵੰਤ ਮਾਨ ਨੂੰ, ਉਹ ਟੂਣਾ ਲੁਹਾ ਦਈਏ ਉਹਦਾ ਤੇ ਪੰਜਾਬ ਦੇ ਵੱਸ 'ਚ ਹੋ ਜੇ ਤੇ ਅਸੀਂ ਵੱਸ 'ਚ ਕਰ ਲਈਏ ਉਹਨੂੰ ਪੰਜਾਬ ਦੇ ਲੋਕ।
ਪਤਾ ਨਹੀਂ ਕਿਹੜੀ ਗਿੱਦੜ ਸਿੰਗੀ ਕੇਜਰੀਵਾਲ ਕੋਲ ਅੱਗੇ ਪੰਜਾਬ ਨੂੰ ਕੀਲ ਕੇ ਲੈ ਗਿਆ। ਬਾਅਦ ਚ ਪਤਾ ਲੱਗਿਆ ਵੀ ਇਹ ਗੱਲਾਂ ਵਾਲਾ ਹੀ ਸੀ। ਕੇਜਰੀਵਾਲ ਸਾਹਿਬ, ਸਾਡੇ ਮੰਤਰੀ, ਸਾਡੇ ਐਮਐਲਏ ਸਾਨੂੰ ਬਖਸ਼ੋ, ਸਾਡੇ ਪੰਜਾਬ ਦੇ ਵਿੱਚ ਤਾਂ ਬਰਬਾਦੀ ਠਾਈ ਪਈ ਆ ਤੇ ਤੁਸੀਂ ਕਿਰਪਾ ਕਰਕੇ ਆਪ ਦਾ ਪ੍ਰਚਾਰ ਆਪ ਕਰੋ ਜੇ ਹੈਗੀ ਆ ਹਿੰਮਤ। ਆ ਜਦੋਂ ਮੈਂ ਐਮਐਲਏ ਐਮਪੀ ਦੀ ਚੋਣ ਲੜਦਾ, ਭਾਵੇਂ ਹਾਰ ਜਾਣਾ, ਮੈਨੂੰ ਕੋਈ ਦਿੱਕਤ ਨਹੀਂ, ਪਰ ਮੈਂ ਆਪ ਦਾ ਪ੍ਰਚਾਰ ਆਪ ਕਰਦਾ ਤੇ ਤੂੰ ਆਪ ਦਾ ਪ੍ਰਚਾਰ ਲੋਕਾਂ ਤੋਂ ਕਰਾਈ ਜਾਣਾ, ਕੀ ਤੂੰ ਸਾਂਭ ਲਏਗਾ? ਤੇਥੋਂ ਜੇ ਆਪਦੀ ਦਿੱਲੀ 'ਚ ਵਿੱਚ ਪ੍ਰਚਾਰ ਨਹੀਂ ਹੋਇਆ ਜਾਂਦਾ, ਦਿੱਲੀ ਵਾਲੇ ਬਚ ਜਾਓ ਇਹਦੇ ਤੋਂ। ਇਹ ਤਾਂ ਪੂਰਾ ਸਪੇਰਾ ਤਗੜਾ, ਵੱਡੇ ਵੱਡੇ ਨਾਂ ਕੀਲ ਕੇ ਰੱਖ ਦਿੰਦਾ ਇਹ। ਬਚੋ, ਬੇਨਤੀ ਕਰਦਾ, ਸਾਡਾ ਮੁੱਖ ਮੰਤਰੀ ਸਾਨੂੰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਭਗਵੰਤ ਮਾਨ ਸਟੇਜੀ ਦਾ, ਜਿਹੜਾ ਕਹਿ ਲਓ ਭਗਵੰਤ ਮਾਨ ਸਟੇਜੀ ਦਾ ਖੂਬ ਕੇਜਰੀਵਾਲ ਫਾਇਦਾ ਚੱਕ ਰਿਹਾ ਤੇ ਅੱਜ ਸਟੇਜਾਂ ਅਟੈਂਡ ਕਰਾ ਰਿਹਾ ਤੁਹਾਡੇ ਕੋਲੋਂ, ਸਟੇਟਾਂ ਉਹ ਆਪ ਅਟੈਂਡ ਕਰ ਰਿਹਾ। ਸਟੇਜਾਂ ਵਾਸਤੇ ਇੱਕ ਗਾਣਾ ਜਿਹਾ ਨਹੀਂ ਆਇਆ ਸੀ, ਘੁੰਮਣ ਘੁਮਾਉਣ ਨੂੰ ਤਾਂ ਥਾਰ ਰੱਖੀ ਏ, ਬੁਲਟ ਤਾਂ ਰੱਖਿਆ ਪਟਾਕੇ ਪਾਉਣ ਨੂੰ। ਮੈਨੂੰ ਤਾਂ ਜੋ ਗਾਣਾ ਜਾਪਦਾ ਆ ਕਿ ਸਟੇਟਾਂ ਸਟੂਟਾਂ ਚਲਾਉਣ ਨੂੰ ਤਾਂ ਕੇਜਰੀਵਾਲ ਰੱਖਿਆ, ਭਗਵੰਤ ਮਾਨ ਤਾਂ ਰੱਖਿਆ ਸਟੇਜਾਂ ਚਲਾਉਣ ਨੂੰ, ਸਟੇਜਾਂ ਚਲਾਉਣ ਨੂੰ। ਕਦੇ ਦਿੱਲੀ ਦੀ ਸਟੇਜ ਚਲਾਉਂਦਾ, ਕਦੇ ਹਰਿਆਣੇ ਦੀ, ਜਿੱਥੇ ਵੋਟਾਂ ਹੁੰਦੀਆਂ ਸਾਡੇ ਮੁੱਖ ਮੰਤਰੀ ਨੂੰ ਲੈ ਜਾਂਦਾ ਤੇ ਉਹ ਸਟੇਜਾਂ ਚਲਾਉਂਦਾ। ਇੱਕ ਗਾਣਾ ਰਿਕਾਰਡ ਕਰਾ ਲਓ, ਉਸ ਗਾਣਾ ਭਲਾ ਹਿੰਦੀ ਚ ਕਰਾ ਲਓ ਜੇ ਭਾਵੇਂ ਪੰਜਾਬੀ ਚ, ਕਿ ਰਾਜਨੀਤੀ ਕਰਨ ਨੂੰ ਤਾਂ ਕੇਜਰੀਵਾਲ ਰੱਖਿਆ, ਭਗਵੰਤ ਮਾਨ ਤਾਂ ਰੱਖਿਆ ਸਟੇਜ ਚਲਾਉਣ ਨੂੰ, ਸਟੇਜ ਚਲਾਉਣ ਨੂੰ। ਦੂਜੀਆਂ ਸਟੇਟਾਂ ਨੇ ਗੋਲੀ ਮਾਰੋ, ਪੰਜਾਬ ਦੇ ਵਿੱਚ ਤਾਂ ਇਹ ਗਾਣਾ ਚਲਾਓ ਯਾਰ, ਭਗਵੰਤ ਮਾਨ ਤਾਂ ਰੱਖਿਆ ਸਟੇਜਾਂ ਚਲਾਉਣ ਨੂੰ, ਰਾਜਨੀਤੀ ਕਰਨ ਨੂੰ ਤਾਂ ਕੇਜਰੀਵਾਲ ਰੱਖਿਆ। ਤੇ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਉਹ ਸਟੇਜਾਂ ਚਲਵਾ ਰਿਹਾ ਤੁਹਾਡੇ ਕੋਲੋਂ, ਸਟੇਟ ਪੰਜਾਬ ਦੀ ਵੀ ਉਹ ਆਪ ਹੀ ਚਲਾ ਰਿਹਾ, ਜਿਹੜੇ ਉਹਦੇ ਖਾਸ ਬੰਦੇ ਉਹ ਤੇਰੇ ਸਲਾਹਕਾਰ ਬਣੇ ਫਿਰਦੇ ਆ। ਯਾਦ ਕਰੋ, ਜਿਹੜਾ ਇੱਕ ਤੁਹਾਡਾ ਸੁਖਬੀਰ ਕੋਈ ਓਐਸਡੀ ਸੀਗਾ, ਉਹ ਤੁਹਾਡੇ ਐਮਪੀ ਵੇਲੇ ਵੀ ਨਾਲ ਹੁੰਦਾ ਸੀ। ਮੇਰੀ ਇੱਕ ਦੋ ਵਾਰ ਗੱਲ ਹੋਈ ਸੀ ਜਦੋਂ ਐਮਪੀ ਸੀ ਤੁਸੀਂ। ਤਾਂ ਅੱਜ ਉਹ ਵਿਅਕਤੀ ਵੀ ਤੁਹਾਡਾ ਜਿਹੜਾ ਖਾਸਮ ਖਾਸ ਤੁਹਾਡੇ ਤੋਂ ਪਾਸੇ ਸਿੱਟ ਕੇ ਆਪਦੇ ਬੰਦੇ ਰੱਖ ਲਏ ਹੋਣ। ਤਾਂ ਮੈਂ ਤੁਹਾਨੂੰ ਇੱਕ ਗੱਲ ਕਰਦਾ ਕਿ ਪੰਜਾਬ ਦੇ ਲੋਕ ਤਾਂ ਤੈਨੂੰ ਬਹੁਤ ਦੂਰ ਪਏ ਆ। ਹਾਂ, ਹਰ ਕੋਈ ਵਿਅਕਤੀ ਕਿਸੇ ਨਾ ਕਿਸੇ ਦੇ ਅਧੀਨ ਹੁੰਦਾ, ਪਰ ਇੰਨਾ ਅਧੀਨ ਨਹੀਂ ਮਾਨ ਸਾਹਿਬ ਜਿੰਨਾ ਤੁਸੀਂ ਕੇਜਰੀਵਾਲ ਦੇ ਹੋਏ ਖੜੇ ਆ। ਇੰਨਾ ਕਿਰਪਾ ਕਰਕੇ ਬੇਨਤੀ ਆ, ਇੰਨੀ ਤਾਂ ਧਰਤੀ ਨਹੀਂ ਥੱਲੇ ਡਿੱਗੀ ਜਿੰਨਾ ਤੁਸੀਂ ਡਿੱਗੀ ਜਾਂਦੇ ਆ ਪੰਜਾਬ ਦੇ ਲੋਕਾਂ ਦੀਆਂ ਨਜ਼ਰਾਂ ਚੋਂ। ਕਿਰਪਾ ਕਰਕੇ ਸਟੇਜਾਂ ਨਾ ਚਲਾਓ, ਪੰਜਾਬ ਸਟੇਟ ਚਲਾਓ ਆ ਕੇ। ਤੁਹਾਨੂੰ ਲੋਕਾਂ ਨੇ ਸਟੇਟ ਦਿੱਤੀ ਆ, ਸਟੇਜਾਂ ਤੋਂ ਖਹਿੜਾ ਛਡਾਇਆ ਤੁਹਾਡਾ, ਤੇ ਅੱਜ ਵੀ ਤੁਸੀਂ ਚੁਟਕਲੇ ਸੁਣਾਈ ਜਾਂਦੇ ਆ। ਕੇਜਰੀਵਾਲ ਸਾਹਿਬ, ਗੱਲ ਸੁਣੋ ਮੇਰੀ, ਤੇਰੇ 'ਚ ਹਿੰਮਤ ਹੈਗੀ ਆ ਆਪ ਜਿੱਤਣ ਦੀ, ਤੂੰ ਜੁਰਤ ਰੱਖਦਾ ਜੇ ਆਪ ਜਿੱਤਣ ਦੀ, ਤੇ ਤੂੰ 2020 ਦੇ ਵਿੱਚ ਇਹ ਕਿਹਾ ਸੀ ਕਿ हमारे काम अच्छे लगते हैं तो वोट डाल दीजिए, वरना वोट मत डालो। ਤੇ ਹੁਣ ਦਿੱਲੀ ਵਾਲਿਆਂ ਦੇ ਕਿਉਂ ਤਰਲੇ ਪਾਉਂਦਾ ਫਿਰਦਾ? ਤਰਲੇ ਤੂੰ ਤਾਂ ਪਾਉਣਾ ਸੀ, ਸਾਡੇ ਮੁੱਖ ਮੰਤਰੀ ਦੇ ਵੀ ਪਵਾਉਂਦਾ ਫਿਰਦਾ। ਹਿੰਮਤ ਰੱਖ ਹੁਣ, ਆਪ ਇਲੈਕਸ਼ਨ ਲੜ ਉੱਥੇ। ਤੇ ਸਾਡੇ ਇੱਥੇ ਐਮਐਲਏ ਸੱਦ ਲਏ, ਕਦੇ ਸਰਪੰਚ ਸੱਦ ਲਏ, ਜਿਹੜੇ ਤੁਹਾਡੇ ਬੰਦੇ ਆ ਤੁਸੀਂ ਸਾਰੇ ਹੀ ਸੱਦ ਲਏ। ਅੱਛਾ, ਇੱਥੇ ਹਲਕੇ ਕੌਣ ਸਾਂਭੂਗਾ? ਸਾਡੇ ਦਾ ਪੰਜਾਬ ਦਾ ਸੱਤਿਆਨਾਸ਼ ਵੱਜਿਆ ਹੋਇਆ, ਜਿੱਦੇ ਦਾ ਤੇਰਾ ਝਾੜੂ ਆਇਆ ਇੱਥੇ ਪੰਜਾਬ ਦਾ ਤਾਂ ਹੁੰਝਾ ਮਾਰਨ ਤੇ ਲੱਗਿਆ ਹੋਇਆ, ਜਵਾਨੀ ਦਾ ਹੁੰਝਾ, ਸਾਰੇ ਕਾਸੇ ਦਾ ਹੁੰਝਾ ਪੈਣ ਤੇ ਹੋਇਆ ਖੜਾ। ਤੇ ਤੂੰ ਕਿਹੜੇ ਕੰਮਾਂ ਨੂੰ ਭਰਾਵਾ ਸਾਡਾ ਮੁੱਖ ਮੰਤਰੀ ਬਖਸ਼ ਦੇ। ਜੇ ਕੋਈ ਟੂਣਾ ਟੱਪਾ ਭਰਾਵੋ ਪਤਾ ਕਰੋ ਵੀ ਕਿਤੇ ਕੇਜਰੀਵਾਲ ਕੋਈ ਕੋਲ ਕੋਲ ਕੋਈ ਟੂਣੇ ਟੱਪੇ ਵਾਲਾ ਬਾਬਾ ਨਾ ਹੋਵੇ, ਤੇ ਜੇ ਕੋਈ ਪੰਜਾਬ 'ਚ ਹੈਗਾ ਤੇ ਉਹਨੂੰ ਭਾਲ ਲਓ। ਮੈਂ ਤਾਂ ਬੇਨਤੀ ਕਰਦਾ ਸਿਮਰਜੋਤ ਜਿਹੜਾ ਮੱਕੜਾ ਅਕਸਰ ਇਹ ਪੋਡਕਾਸਟ ਉਹਨਾਂ ਨਾਲ ਕਰਦਾ ਹੁੰਦਾ, ਕਿਰਪਾ ਕਰਕੇ ਯਾਰ ਤੇਰੇ ਕੋਲ ਤਾਂ ਭਰਾਵਾ ਆਉਂਦੇ ਜਾਂਦੇ ਰਹਿੰਦੇ ਆ, ਉਹਨਾਂ ਨੂੰ ਪੁੱਛ ਲੈ ਜੇ ਤੇਰੇ ਕੋਲ ਕੋਈ ਉਹਨਾਂ ਕੋਲ ਹੋਵੇ ਕੋਈ ਗਿੱਦੜ।